ਪੰਜਾਬ ਦੇ ਸੀਐਮ ਸੀਐਮ ਭਗਵੰਤ ਸਿੰਘ ਮਾਨ ਹੁਰਾ ਅ, ਵੱਲੋਂ ਜਲੰਧਰ ਦੇ ਵਿੱਚ ਹੋਈ ਜਿਮਨੀ ਚੋਣਾਂ ਦੇ ਵਿੱਚ ਵਾਅਦਾ ਕੀਤਾ ਗਿਆ ਸੀਗਾ ਕਿ ਉਹ ਜਲੰਧਰ ਦੇ ਵਿੱਚ ਰਹਿਣਗੇ, ਜਲੰਧਰ ਦੇ ਵਿੱਚ ਦੋ ਦਿਨ ਅਤੇ ਬਾਕੀ ਦਿਨ ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਜਾ ਕੇ ਪੰਜਾਬ ਦੇ ਲੋਕਾਂ ਦੀ ਸੇਵਾ ਕਰਨਗੇ। ਪੰਜਾਬ ਅ, ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਤਾਂ ਸੀਐਮ ਭਗਵੰਤ ਸਿੰਘ ਮਾਨ ਹੁਰੀ ਜਾ ਹੀ ਰਹੇ ਨੇ, ਪਰ ਜਲੰਧਰ ਦੇ ਵਿੱਚ ਜਿਮਨੀ ਚੋਣਾਂ ਤੋਂ ਬਾਅਦ ਹੀ ਜਲੰਧਰ ਦੇ ਵਿੱਚ ਸੀਐਮ ਭਗਵੰਤ ਸਿੰਘ ਮਾਨ ਹੁਰਾਂ ਨੇ ਅ, ਜਿਹੜਾ ਹੈ ਉਹ ਆਪਣੀ ਇੱਕ ਲਗਜ਼ਰੀ ਕੋਠੀ ਲਈ। ਕੈਂਟ ਦੇ ਵਿੱਚ ਉਹ ਕੋਠੀ ਹੈਗੀ ਜਿਸ ਜਗ੍ਹਾ ਦੇ ਉੱਤੇ ਸੀਐਮ ਭਗਵੰਤ ਸਿੰਘ ਮਾਨ ਹੋਰੀ ਰਹਿ ਕੇ ਜਿਹੜਾ ਹੈ ਲੋਕਾਂ ਦੇ ਮਸਲਿਆਂ ਨੂੰ ਹੱਲ ਕਰਦੇ ਰਹੇ। ਅ, ਦੋ ਦਿਨ ਜਲੰਧਰ ਦੇ ਵਿੱਚ ਤੇ ਬਾਕੀ ਦਿਨ ਜਿਹੜਾ ਹੈਗਾ ਹੈ ਉਹ ਹੋਰ ਅਦਰ ਸਟੇਟਾਂ ਦੇ ਵਿੱਚ ਅ, ਜਿਹੜਾ ਹੈਗਾ ਉਹ ਸ਼ਹਿਰਾਂ ਦੇ ਵਿੱਚ ਸੀਐਮ ਭਗਵੰਤ ਸਿੰਘ ਮਾਨ ਹੋਰੀ ਰਹਿ ਰਹੇ ਸੀਗੇ। ਪਰ ਹੁਣ ਅ, ਜੋ ਪੱਕੀ ਰਿਪੋਰਟ ਮਿਲੀ ਹੈ, ਉਸ ਦੇ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ ਸੀਐਮ ਭਗਵੰਤ ਸਿੰਘ ਮਾਨ ਹੋਰੀ ਅ, ਜਲੰਧਰ ਦੇ ਵਿੱਚ ਪੱਕੇ ਤੌਰ ਦੇ ਉੱਤੇ ਹੁਣ ਰਹਿਣਗੇ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰ ਮੈਂ ਜ਼ਰੂਰ ਉਸ ਘਰ ਦੀ ਦਿਖਾਊਂਗਾ ਜਿਸ ਘਰ ਦੇ ਵਿੱਚ ਸੀਐਮ ਭਗਵੰਤ ਸਿੰਘ ਮਾਨ ਹੋਰੀ ਜਿਹੜੇ ਨੇ ਉਹ ਰਹਿਣਗੇ। ਇਹ ਹਾਊਸ ਨੰਬਰ ਇੱਕ ਕਮਿਸ਼ਨਰੇਟ ਰੈਜ਼ੀਡੈਂਟਸ ਹੈਗੀ ਹੈ, ਜੋ ਕਿ ਡਿਵੀਜ਼ਨਲ ਕਮਿਸ਼ਨਰ ਅ, ਦੀ ਜਿਹੜੀ ਹੈ ਉਹ ਰਿਹਾਇਸ਼ ਹੈਗੀ ਹੈ, ਜਿਸ ਜਗ੍ਹਾ ਦੇ ਉੱਤੇ ਸੀਐਮ ਭਗਵੰਤ ਸਿੰਘ ਮਾਨ ਹੋਰੀ ਜਿਹੜੇ ਨੇ ਉਹ ਪੱਕੇ ਰੂਪ ਦੇ ਵਿੱਚ ਰਹਿਣਗੇ। ਸਭ ਤੋਂ ਪਹਿਲਾਂ ਇਹ ਤੁਸੀਂ ਤਸਵੀਰ ਜ਼ਰੂਰ ਦੇਖੋ। ਮੈਂ ਕੈਮਰਾ ਪਰਸਨ ਨੂੰ ਜ਼ਰੂਰ ਕਹੂੰਗਾ ਇੱਕ ਵਾਰੀ ਚਾਰੋਂ ਪਾਸੇ ਜ਼ਰੂਰ ਦਿਖਾ ਦੇਵੇ। ਇਸ ਇਲਾਕੇ ਦੇ ਵਿੱਚ ਪ੍ਰੋਪਰ ਤਰੀਕੇ ਦੇ ਨਾਲ ਹਰਿਆਲੀ ਹਰਿਆਲੀ ਹੈ, ਜਿਸ ਜਗ੍ਹਾ ਦੇ ਉੱਤੇ ਸੀਐਮ ਭਗਵੰਤ ਸਿੰਘ ਮਾਨ ਹੋਰੀ ਰਹਿਣਗੇ। ਅ, ਸਾਹਮਣੇ ਦੇਖੋ ਤੁਸੀਂ, ਡਿਵੀਜ਼ਨਲ ਕਮਿਸ਼ਨਰ ਅ, ਦਾ ਜਿਹੜਾ ਹੈਗਾ ਹੈ ਉਹ ਰੈਜ਼ੀਡੈਂਸ ਦਾ ਬੋਰਡ ਵੀ ਲੱਗਿਆ ਹੋਇਆ ਹੈ। ਇਸ ਤੋਂ ਅੱਗੇ ਇਹ ਕੋਠੀ ਜਿਹੜੀ ਹੈ ਉਹ ਪੈ ਜਾਂਦੀ ਹੈ। ਤੁਹਾਨੂੰ ਅ, ਮੈਂ ਜ਼ਰੂਰ ਇਹ ਦੱਸ ਦੇਣਾ ਚਾਹੁੰਦਾ ਹਾਂ ਕਿ ਇਹ ਜੋ ਕੋਠੀ ਹੈਗੀ ਹੈ, ਇਹ ਸੀਐਮ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਉਂ ਚੂਜ਼ ਕੀਤੀ। ਇਸ ਕੋਠੀ ਦੇ ਪਿੱਛੇ ਬਹੁਤ ਵੱਡਾ ਇਤਿਹਾਸ ਹੈਗਾ ਹੈ। ਜੇਕਰ ਇਤਿਹਾਸ ਦੇ ਪੰਨਿਆਂ ਨੂੰ ਅਸੀਂ ਖੋਲ੍ਹਦੇ ਹਾਂ ਤਾਂ ਇਹ ਕੋਠੀ ਜਿਹੜੀ ਹੈਗੀ ਹੈ ਉਹ ਅਠਾਰਾਂ ਸੌ ਅਠਤਾਲੀ ਦੇ ਵਿੱਚ ਜਿਹੜੀ ਹੈਗੀ ਉਹ ਕੋਠੀ ਬਣੀ ਸੀਗੀ। ਇੱਕ ਸੌ ਛਿਆਲੀ ਸਾਲ ਪੁਰਾਣੀ ਇਹ ਕੋਠੀ ਹੈਗੀ ਹੈ। ਇੱਕ ਸੌ ਚਾਲੀ ਡਿਵੀਜ਼ਨਲ ਕਮਿਸ਼ਨਰ ਜਿਹੜੇ ਨੇ ਉਹ ਇਸ ਕੋਠੀ ਦੇ ਵਿੱਚ ਰਹਿ ਚੁੱਕੇ ਨੇ। ਜੇਕਰ ਇਸ ਕੋਠੀ ਅ, ਦੀ ਥਾਂ ਦੱਸਾਂ ਕਿ ਕਿੰਨੀ ਕੋ ਕਿ ਥਾਂ ਦੇ ਵਿੱਚ ਇਹ ਕੋਠੀ ਜਿਹੜੀ ਹੈ ਬਣਾਈ ਗਈ ਹੈ, ਤਾਂ ਉਹ ਵੀ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਇਹ ਕੋਠੀ ਗਿਆਰਾਂ ਏਕੜ ਦੀ ਥਾਂ ਦੇ ਉੱਤੇ ਕੋਠੀ ਬਣਾਈ ਗਈ ਹੈ। ਤਾਂ ਇਸ ਕੋਠੀ ਦੇ ਵਿੱਚ ਉਹ ਹਰੇਕ ਸੁੱਖ ਸੁਵਿਧਾਵਾਂ ਨੇ ਜੋ ਇੱਕ ਸੀਐਮ ਨੂੰ ਜਿਹੜਾ ਹੈਗਾ ਉਹ ਮਿਲਣੀਆਂ ਚਾਹੀਦੀਆਂ ਨੇ। ਇਹ ਕੋਠੀ ਇੰਨੀ ਕੁ ਪੁਰਾਣੀ ਕੋਠੀ ਹੈ ਕਿ ਤੁਸੀਂ ਹੈਰਾਨ ਹੋ ਜਾਓਗੇ। ਇਹ ਅੰਗਰੇਜ਼ਾਂ ਨੇ ਕੋਠੀ ਬਣਾਈ ਸੀਗੀ। ਅੰਗਰੇਜ਼ ਦੇ ਜਿਹੜੇ ਅ, ਅਫਸਰ, ਵੱਡੇ ਅਫਸਰ ਹੁੰਦੇ ਸੀਗੇ ਜੋ ਲੰਡਨ ਤੋਂ ਆਉਂਦੇ ਸੀਗੇ, ਉਹ ਸਿੱਧਾ ਇਸ ਕੋਠੀ ਦੇ ਵਿੱਚ ਆ ਕੇ ਰੁਕਦੇ ਸੀਗੇ। ਹਾਲਾਂਕਿ ਅ, ਉਸ ਤੋਂ ਬਾਅਦ ਜਦੋਂ ਇੱਕ ਸਮਾਂ ਪੀਰੀਅਡ ਜਿਹੜਾ ਹੈਗਾ ਹੈ ਉਹ ਆਜ਼ਾਦੀ ਤੋਂ ਪਹਿਲਾਂ ਵਾਲਾ ਪੀਰੀਅਡ ਆਉਣ ਲੱਗਾ, ਤਾਂ ਉਦੋਂ ਇਸ ਕੋਠੀ ਦੇ ਵਿੱਚ ਅੰਗਰੇਜ਼ ਦੇ ਜਿਹੜੇ ਡਿਵੀਜ਼ਨਲ ਕਮਿਸ਼ਨਰ ਹੁੰਦੇ ਸੀਗੇ ਜਾਂ ਫਿਰ ਕਮਿਸ਼ਨਰ ਲੈਵਲ ਦੇ ਜਿਹੜੇ ਲੋਕ ਹੁੰਦੇ ਸੀਗੇ, ਉਹਨਾਂ ਨੂੰ ਇਸ ਕੋਠੀ ਦੇ ਵਿੱਚ ਰੱਖਿਆ ਜਾਂਦਾ ਸੀਗਾ। ਕੋਠੀ ਦੇ ਅੰਦਰ ਕੀ ਕੁਝ ਹੈ, ਉਹ ਵੀ ਤੁਹਾਨੂੰ ਮੈਂ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰੂੰਗਾ। ਗਿਆਰਾਂ ਏਕੜ ਦੀ ਕੋਠੀ ਇਹ ਜਿਹੜੀ ਹੈਗੀ ਉਹ ਬਣਾਈ ਗਈ ਸੀਗੀ, ਜੋ ਤੁਹਾਨੂੰ ਮੈਂ ਜ਼ਰੂਰ ਦੱਸਿਆ ਹੈਗਾ ਵਾ। ਅ, ਪਹਿਲਾਂ ਇਸ ਕੋਠੀ ਦੇ ਵਿੱਚ ਜਿਹੜਾ ਹੈਗਾ ਉਹ ਪ੍ਰਦੀਪ ਕੁਮਾਰ ਜਿਹੜਾ ਹੈ ਸੱਭਰਵਾਲ ਹੋਰਾਂ ਨੂੰ ਸੱਚ ਇਹ ਕੋਠੀ ਅਲੋਟਮੈਂਟ ਹੋਈ ਸੀਗੀ, ਅਲੋਟ ਹੋਈ ਸੀਗੀ, ਜੋ ਕਿ ਡਿਵੀਜ਼ਨਲ ਕਮਿਸ਼ਨਰ ਹੈਗੇ ਨੇ, ਪਰ ਉਹ ਆਪਣਾ ਜਿਹੜਾ ਹੈਗਾ ਉਹ ਜਲੰਧਰ ਦੇ ਵਿੱਚ ਕੋਠੀ ਬਣਾ ਕੇ ਰਹਿ ਰਹੇ ਨੇ, ਜੋ ਕਿ ਇਸ ਵਕਤ ਜਿਹੜਾ ਹੈਗਾ ਹੈ ਉਹ ਜਿਹੜਾ ਕਿ ਇਸ ਵਕਤ ਉਹ ਕੋਠੀ ਜਿਹੜੀ ਹੈਗੀ ਆ ਉਹ ਜਲੰਧਰ ਦੇ ਵਿੱਚ ਕਿਸੇ ਥਾਂ ਦੇ ਉੱਤੇ ਉਹਨਾਂ ਨੇ ਲਈ ਹੋਈ ਹੈ ਤੇ ਉਸ ਜਗ੍ਹਾ ਦੇ ਉੱਤੇ ਕੋਠੀ ਬਣਾ ਕੇ ਜਿਹੜਾ ਉਹ ਰਹਿ ਰਹੇ ਨੇ। ਤੇ ਉਸ ਤੋਂ ਪਹਿਲਾਂ ਜਿਹੜਾ ਹੈਗਾ ਹੈ ਉਸ ਕੋਠੀ ਦੇ ਵਿੱਚ ਗੁਰਪ੍ਰੀਤ ਸਪਰਾ, ਜੋ ਕਿ ਡਿਵੀਜ਼ਨਲ ਕਮਿਸ਼ਨਰ ਰਹੇ ਨੇ, ਉਹ ਇਸ ਕੋਠੀ ਦੇ ਵਿੱਚ ਆਖਰੀ ਜਿਹੜਾ ਹੈ ਉਹ ਰਹਿ ਚੁੱਕੇ ਨੇ, ਜਿਸ ਤੋਂ ਬਾਅਦ ਉਸ ਡਿਵੀਜ਼ਨਲ ਕਮਿਸ਼ਨਰ ਤੋਂ ਲੈ ਕੇ ਹੁਣ ਤੱਕ ਜਿਹੜੀ ਹੈ ਉਹ ਇਹ ਕੋਠੀ ਖਾਲੀ ਪਈ ਰਹੀ ਹੈਗੀ ਹੈ। ਜ਼ਰੂਰ ਮੈਂ ਕੈਮਰਾ ਪਰਸਨ ਨੂੰ ਤਸਵੀਰ ਕਹੂੰਗਾ ਇਹ ਜ਼ਰੂਰ ਇੱਕ ਵਾਰੀ ਜ਼ੂਮ ਕਰਕੇ ਦਿਖਾਵੇ। ਪ੍ਰੋਪਰ ਤਰੀਕੇ ਦੇ ਨਾਲ ਕੋਠੀ ਨੂੰ ਜਿਹੜਾ ਹੈਗਾ ਉਹ ਸਾਫ਼ ਸੁਥਰਾ ਵੀ ਕੀਤਾ ਗਿਆ ਹੈਗਾ ਤਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਸੁਰੱਖਿਆ ਪੱਖੋਂ ਕੋਈ ਵੀ ਚੂਕ ਨਾ ਹੋ ਸਕੇ। ਇਹ ਕੋਠੀ ਨੂੰ ਹਰੇਕ ਐਂਗਲ ਪੱਖੋਂ ਜਿਹੜਾ ਉਹ ਸਾਫ਼ ਕੀਤਾ ਗਿਆ ਹੈ। ਇੱਕ ਇੱਕ ਚੀਜ਼ ਬਾਰੀਕੀ ਦੇ ਨਾਲ ਚੈੱਕ ਕੀਤੀ ਗਈ ਹੈ ਕਿ ਇਸ ਜਗ੍ਹਾ ਦੇ ਉੱਤੇ ਕਿਸੇ ਹੋਰ ਪਾਸਿਓਂ ਰਸਤਾ ਆਉਂਦਾ ਜਾਂ ਨਹੀਂ ਆਉਂਦਾ। ਹੋਰ ਚੀਜ਼ਾਂ ਵੀ ਜਿਹੜੀਆਂ ਨੇ ਉਹ ਚੈੱਕ ਕੀਤੀਆਂ ਗਈਆਂ ਨੇ। ਰੋਜ਼ ਇਸ ਕੋਠੀ ਦੇ ਵਿੱਚ ਲਗਾਤਾਰ, ਜਿਵੇਂ ਪਹਿਲਾਂ ਜਦੋਂ ਸੀਐਮ ਨੇ ਘਰ ਲੈਣਾ ਸੀ ਜਲੰਧਰ ਦੇ ਵਿੱਚ, ਜੋ ਕਿ ਕੈਂਟ ਦੇ ਵਿੱਚ ਮੌਜੂਦ ਹੈ, ਜਿਵੇਂ ਉਸ ਜਗ੍ਹਾ ਦੇ ਉੱਤੇ ਹਲਚਲ ਚੱਲ ਰਹੀ ਸੀ, ਸਫਾਈ ਹੋ ਰਹੀ ਸੀ, ਹਰੇਕ ਚੀਜ਼ਾਂ ਹੋ ਰਹੀਆਂ ਸੀ, ਉਂਝ ਹੀ ਇਸ ਕੋਠੀ ਦੇ ਵਿੱਚ ਵੀ ਜਿਹੜਾ ਹੈਗਾ ਉਹ ਚੱਲ ਰਿਹਾ ਹੈਗਾ। ਕੋਠੀ ਕਾਫੀ ਵੱਡੀ ਹੈ। ਹਾਲਾਂਕਿ ਸਾਨੂੰ ਪਹਿਲੇ ਕਿਹਾ ਗਿਆ ਹੈਗਾ ਕਿ ਕੋਠੀ ਦੀ ਤਸਵੀਰ ਜਿਹੜੀ ਹੈ ਉਹ ਤੁਸੀਂ ਨਾ ਦਿਖਾਓ, ਪਰ ਤੁਹਾਨੂੰ ਅਸੀਂ ਇਸ ਕਰਕੇ ਬਾਹਰੋਂ ਜਿਹੜਾ ਹੈਗਾ ਉਹ ਕੋਠੀ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿਵੇਂ ਕਾ ਕੋਠੀ ਦਾ ਦ੍ਰਿਸ਼ ਹੋਵੇਗਾ। ਬਿਲਕੁਲ ਰਾਜਿਆਂ ਦੇ ਮਹਿਲ ਵਾਂਗੂ ਇਹ ਜਿਹੜੀ ਹੈ ਉਹ ਕੋਠੀ ਬਣਾਈ ਗਈ ਹੈ। ਕੋਠੀ ਦੇ ਅੰਦਰ ਕੀ ਕੁਝ ਹੈ ਉਹ ਵੀ ਮੈਂ ਤੁਹਾਨੂੰ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰੂੰਗਾ। ਕੋਠੀ ਅੰਗਰੇਜ਼ਾਂ ਦੇ ਸਮੇਂ ਤੋਂ ਬਣੀ ਹੋਈ ਹੈ, ਤਾਂ ਜ਼ਰੂਰੀ ਹੈ ਕਿ ਅੰਗਰੇਜ਼ਾਂ ਦੇ ਸਮੇਂ ਤੋਂ ਜੋ ਕੋਠੀ ਬਣੀ ਹੈ ਤਾਂ ਉਸ ਦੇ ਵਿੱਚ ਅੰਗਰੇਜ਼ਾਂ ਦੇ ਸਮੇਂ ਦੇ ਚੀਜ਼ਾਂ ਵੀ ਜਿਹੜੀਆਂ ਨੇ ਉਹ ਮੌਜੂਦ ਹੋਣਗੀਆਂ। ਦੋ ਰਾਈਫਲਾਂ ਜੋ ਕਿ ਅੰਗਰੇਜ਼ੀ ਸਰਕਾਰ ਦੇ ਵੱਡੇ ਅਫਸਰ ਜਿਹੜੇ ਨੇ ਉਹ ਇਸਤੇਮਾਲ ਕਰਦੇ ਸੀਗੇ, ਜਾਂ ਫਿਰ ਜੋ ਬੰਦੂਕਾਂ ਹੁੰਦੀਆਂ ਸੀਗੀਆਂ ਉਹ ਇਸ ਦੇ ਵਿੱਚ ਟੰਗੀਆਂ ਹੋਈਆਂ ਨੇ। ਪੁਰਾਣੀ ਵਿਰਾਸਤ ਜਿਹੜੀ ਪੰਜਾਬ ਦੀ ਉਹ ਇਸ ਕੋਠੀ ਦੇ ਵਿੱਚ ਹੈਗੀ ਹੈ। ਉਸ ਤੋਂ ਇਲਾਵਾ ਜਿਹੜਾ ਹੈਗਾ ਇਸ ਕੋਠੀ ਦੇ ਵਿੱਚ ਚਾਰ ਬੈੱਡਰੂਮ ਹੈਗੇ ਨੇ, ਤਿੰਨ ਕੰਮ ਕਰਨ ਦੇ ਜਿਹੜੇ ਹੈਗੇ ਨੇ ਉਹ ਰੂਮ ਹੈਗੇ ਨੇ, ਅਤੇ ਉਸ ਤੋਂ ਇਲਾਵਾ ਇੱਕ ਬਾਹਰੀ ਬਰਾਂਦਾ ਹੈਗਾ ਜੋ ਕਿ ਕਾਫੀ ਵੱਡਾ ਬਰਾਂਦਾ ਹੈਗਾ, ਤੇ ਦਸ ਜਿਹੜੇ ਨੇ ਉਹ ਫਲੈਟ ਜੋ ਕਿ ਕੋਈ ਅਫਸਰ, ਵੱਡਾ ਅਫਸਰ ਅੰਗਰੇਜ਼ਾਂ ਦਾ ਹੁੰਦਾ ਸੀਗਾ ਤਾਂ ਉਹਨਾਂ ਦੇ ਜਿਹੜੇ ਨਾਲ ਚੱਲਦੇ ਅਫਸਰ ਹੁੰਦੇ ਸੀਗੇ, ਜਿਹੜੇ ਸਿਕਿਉਰਿਟੀ ਦਿੰਦੇ ਸੀ ਉਸ ਬੰਦੇ ਨੂੰ, ਉਸ ਅਫਸਰ ਨੂੰ, ਤਾਂ ਉਹਨਾਂ ਦੇ ਲਈ ਦਸ ਫਲੈਟ ਜਿਹੜੇ ਨੇ ਉਹ ਵੱਡੇ ਵੱਡੇ ਫਲੈਟ ਬਣਾਏ ਹੋਏ ਨੇ। ਇੱਕ ਖਾਸ ਗੱਲ ਇਹ ਵੀ ਮੈਂ ਤੁਹਾਨੂੰ ਜ਼ਰੂਰ ਦੱਸ ਦੇਣਾ ਚਾਹੁੰਦਾ ਵਾਂ ਕਿ ਇਸ ਕੋਠੀ ਦੇ ਵਿੱਚ ਇੰਨੀ ਕੁ ਸੁੱਖ ਸੁਵਿਧਾ ਹੈ ਕਿ ਇੱਕ ਏਕੜ ਦੇ ਵਿੱਚ ਸਿਰਫ ਜਿਹੜਾ ਹੈਗਾ ਹੈ ਉਹ ਲੇਕ ਬਣਾਇਆ ਹੋਇਆ ਹੈ, ਜਿਸ ਦੇ ਵਿੱਚ ਇਸ ਜਗ੍ਹਾ ਦੇ ਵਿੱਚ ਜਿਹੜਾ ਹੈਗਾ ਹੈ ਉਹ ਹੋਰ ਲੋਕੀ ਜਿਵੇਂ ਕਹਿ ਲਓ ਜਿਸ ਜੋ ਅਫਸਰ ਰਹਿੰਦਾ ਸੀਗਾ, ਉਹ ਬੋਟਿੰਗ ਵੀ ਕਰ ਸਕਦਾ ਸੀਗਾ। ਤਾਂ ਇਦਾਂ ਦੀਆਂ ਸੁੱਖ ਸੁਵਿਧਾਵਾਂ ਜਿਹੜੀਆਂ ਨੇ ਉਹ ਇਸ ਕੋਠੀ ਦੇ ਵਿੱਚ ਦਿੱਤੀਆਂ ਗਈਆਂ ਨੇ, ਜਿਸ ਦੀ ਤਿਆਰੀ ਤੁਹਾਨੂੰ ਜ਼ਰੂਰ ਅਸੀਂ ਪ੍ਰੋਪਰ ਤਰੀਕੇ ਦੇ ਨਾਲ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਹੌਲੀ ਹੌਲੀ ਇਸ ਜਗ੍ਹਾ ਦੇ ਉੱਤੇ ਜਿਹੜੀ ਹੈ ਉਹ ਤਿਆਰੀ ਕੀਤੀ ਜਾ ਰਹੀ ਹੈ ਅਤੇ ਕੁਝ ਹੀ ਸਮੇਂ ਦੇ ਵਿੱਚ ਜਿਹੜਾ ਹੈਗਾ ਉਹ ਸੀਐਮ ਭਗਵੰਤ ਸਿੰਘ ਮਾਨ ਹੋਰੀ ਰਹਿਣਗੇ। ਜੋ ਜਾਣਕਾਰੀ ਹੁਣ ਤੱਕ ਸਾਨੂੰ ਮਿਲੀ ਹੈ ਕਿ ਸੀਐਮ ਭਗਵੰਤ ਸਿੰਘ ਮਾਨ ਹੋਰੀ ਆਪ ਜਿਹੜਾ ਹੈਗਾ ਹੈ ਉਹ ਇਸ ਕੋਠੀ ਨੂੰ ਪਸੰਦ ਕਰਕੇ ਗਏ ਨੇ। ਉਹਨਾਂ ਦੀ ਇਹ ਕੋਠੀ ਬਹੁਤ ਜਿਹੜੀ ਹੈ ਉਹ ਪਸੰਦੀਦਾ ਹੈ, ਕਿਉਂਕਿ ਇਹ ਕੋਠੀ ਕਾਫੀ ਲੰਬਾ ਜਿਹੜਾ ਹੈ ਉਹ ਵਿਰਾਸਤ ਸਾਂਭ ਕੇ ਬੈਠੀ ਹੋਈ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਹਮਦਰਦ ਟੀਵੀ ਕੈਨੇਡਾ, ਜਲੰਧਰ।